78 ਦਾ ਸਾਕਾ ਵੀ ਭੁੱਲ ਗਏ 83 ਦਾ ਵੀ ਭੁੱਲ ਗਏ ਨਵੰਬਰ ਆ 1983 ਕਤਲੇਆਮ ਆ 3 ਦਿਨ ਹੁੰਦਾ ਰਿਹਾ ਕਿ ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਉਹ ਵੀ ਸਿੱਖ ਭੁੱਲ ਗਏ ਤੇ 90 ਤੋਂ 95 ਦਹਾਕੇ ਤੱਕ 4-5 ਸਾਲ ਜਿਹੜਾ ਸਿੱਖਾਂ ਦੇ ਨੂੰ ਜਿਹੜਾ ਘਰਾਂ ਦੇ ਵਿੱਚੋਂ ਕੜ-ਕੜ ਕੇ ਝੂਠੇ ਪਲਸ ਮਕਾਲੇ ਬਣਾ ਕੇ ਜਿਹੜਾ ਕਾਂਗਰਸ ਦੀ ਸਰਕਾਰ ਵੱਲੋਂ ਜਿਹੜਾ ਨਹਿਰਾ ਦਰਿਆਵਾਂ ਦੇ ਵਿੱਚ ਤੋਰਿਆ ਗਿਆ ਨਾ ਕੀਤੀ ਜਾਵੇ ਮਨਿੰਦਰਜੀਤ ਬਿੱਟੇ ਨੇ ਲਿਖੀ ਆ ਪੱਤਰ ਕਹਿੰਦਾ ਭੁੱਲਰ ਦੀ ਰਿਹਾਈ ਨੈਸ਼ਨਲ ਸੁਰੱਖਿਆ ਲਈ ਵੱਡਾ ਕਹਿੰਦਾ ਖਤਰਾ ਹੈਗਾ ਬਟੇ ਨੇ ਦਿੱਲੀ ਦੇ ਸੀਐਮ ਤੇ ਜੇਲ੍ਹ ਅਧਿਕਾਰੀਆਂ ਨੂੰ ਜਿਹੜਾ ਪੱਤਰ ਲਿਖਿਆਗਾ ਇਹ ਆਪ ਜਾਤ ਪਾਤ ਨੂੰ ਬढ़ावा ਦੇ ਰਹੇ ਆ ਖਾਲਸਾ ਕਿਸੇ ਜਾਤ ਪਾਤ ਦੀ ਗੱਲ ਹੀ ਨਹੀਂ ਕਰਦਾ ਪੱਤਰਕਾਰ ਭਾਈਚਾਰਾ ਅਸੀਂ ਵੀ ਜਿਹੜਾ ਕਿ ਕਰੀਮ 20 ਸਾਲਾਂ ਤੋਂ ਇਸ ਖਿੱਤੇ ਨਾਲ ਜੁੜੇ ਹੋਏ ਆ ਜੋ ਆਪਾਂ ਅੱਜ ਕਈ ਖਬਰਾਂ ਤੇ ਜਿਹੜਾ ਨਸਰ ਕਰਦੇ ਆ ਗੱਲਬਾਤ ਕਰਾਂਗੇ ਐ ਮੁੱਦਿਆਂ ਤੇ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ ਇਹਦੇ ਵਿੱਚ ਬੜੇ ਜਿਹੜਾ ਤੱਥ ਨੇ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਕੀ ਕੁਝ ਹੋ ਰਿਹਾ ਉਹਨਾਂ ਬਾਬਤ ਆਪਾਂ ਗੱਲਬਾਤ ਕਰਾਂਗੇ ਅੱਜ ਸਾਰੀ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੇ ਚੰਗੀ ਲੱਗੀ ਤੇ ਕਮੈਂਟ ਜ਼ਰੂਰ ਕਰਨੇ ਆਪਣੇ ਵੈਰ ਜੀ ਦਾ ਖਾਲਸਾ ਵੈਰ ਜੀ ਦੀ ਫਤਿਹ ਗੱਲ ਆਪਾਂ ਅੱਜ ਉਹਨਾਂ ਖਬਰਾਂ ਦੀ ਕਰਦੇ ਆਂ ਜਿਹੜਾ ਕਿ ਇਸ ਵਕਤ ਅੱਜ ਦੀ ਆਪਾਂ ਕਹਿੰਦੇ ਕਿ ਖਾਸ ਖਬਰਾਂ ਨੇ ਮੇਨ ਮੁੱਦੇ ਆ ਤੇ ਕਈ ਮੁੱਦੇ ਆਪਾਂ ਵਿਚਾਰਾਂਗੇ ਧਿਆਨ ਦੇ ਨਾਲ ਵੀਡੀਓ ਜ਼ਰੂਰ ਸੁਣ ਲੈਣਾ ਸੋ ਤਾਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਤਰਨਤਾਰਨ ਸਭ ਦੀ ਸੀਟ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿੱਥੇ 86 ਪਾਰਟੀਆਂ ਦੇ ਨਾਲ-ਨਾਲ ਅਕਾਲੀ ਦਲ ਬਾਦਸ਼ਾਹ ਪੰਜਾਬ ਦੇ ਜਥੇਬੰਦੀ ਤੋਂ ਬਣੀ ਪਾਰਟੀ ਭਾਈ ਅੰਮਰਪਾਲ ਸਿੰਘ ਖਾਲਸਾ ਤੇ ਸਮੁੱਚੇ ਪੰਥ ਵੱਲੋਂ ਜਿਹੜਾ ਉਮੀਦਵਾਰ ਜਿਹੜਾ ਐਲਾਨਿਆ ਗਿਆ ਭਾਈ ਮਨਦੀਪ ਸਿੰਘ ਜੋ ਕਿ ਸੰਦੀਪ ਸਿੰਘ ਸੰਨੀ ਦਾ ਭਰਾ ਹੈਗਾ ਉਹਦੇ ਬਾਬਤ ਜੋ ਕੁਝ ਉੱਥੇ ਹੋ ਰਿਹਾ ਅਡਿਟਿਊਡੀ ਦਾ ਜੋਰ ਲੱਗ ਰਿਹਾ ਕਿ ਮਨਦੀਪ ਸਿੰਘ ਨੂੰ ਕਵੇਂ ਹਰਾਉਣਾ ਤੇ ਕਵੇਂ ਭਾਈ ਅੰਮਰਤਪਾਲ ਸਿੰਘ ਦੇ ਪਰਿਵਾਰ ਦੀ ਕਦਰ ਤੁਸੀਂ ਕਰਨੀ ਆ ਕਵੇਂ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੇ ਹਾਰਾਂ ਦੇ ਸਮੇਂ ਸਭ ਤੋਂ ਪਹਿਲਾਂ ਕੈਂਪ ਚਲਾਏ ਉਦੋਂ ਪੁਲਿਸ ਮਗਰ ਪਈ ਰਹੀ ਸਰਕਾਰ ਉਦੋਂ ਮਗਰ ਪਈ ਨਹੀਂ ਤੇ ਹੁਣ ਜਾ ਕੇ ਪਤਾ ਲੱਗਿਆ ਕਿ ਦੋ ਸਿੱਖ ਪ੍ਰਚਾਰਕ ਨੌਜਵਾਨ ਨੇ ਜਿਹੜਾ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਕਿਉਂਕਿ ਉਹ ਮੋਢਲੀ ਕਤਾਰ ਦੇ ਵਿੱਚ ਨੇ ਤੇ ਮੁਖ ਬੁਲਾ ਰਹੇ ਨੇ ਜਿਹੜਾ ਅਕਾਲੀ ਦਲਾਰ ਬਾਦਸ ਪੰਜਾਬ ਦੇ ਜਥੇਬੰਦੀ ਆ ਉਹਦੇ ਮੁਖਮਲ ਬਲਾਰੇਆ ਚਮਕੌਰ ਸਿੰਘ ਆ ਤੇ ਬਰਿੰਦਰ ਸਿੰਘ ਆ ਸਹਿਦਾ ਹਰਜਿੰਦਰ ਸਿੰਘ ਸੌਰੀ ਹਰਜਿੰਦਰ ਸਿੰਘ ਅਤਲਵੰਡੀ ਜਿਨ੍ਹਾਂ ਤੇ ਦੱਸਿਆ ਜਾ ਰਿਹਾ ਕਿ ਪਰਚਾ ਦਰਜ ਕੀਤਾ ਗਿਆ ਸਰਕਾਰ ਵੱਲੋਂ ਪਰ ਇੱਕ ਮੈਂ ਵੀਡੀਓ ਸੁਣ ਰਿਹਾ ਸੀ ਇੱਕ ਬੰਦਾ ਕਹਿ ਰਿਹਾ ਜੀ ਮੈਂ ਦਿਮਾਲੇ ਵਾਲਾ ਇਹ ਮੈਂ ਪਰਚਾ ਕਰਾਇਆ ਸਰਕਾਰ ਦੇ ਨਹੀਂ ਕਰਾਇਆ ਮੈਂ ਦੱਸਣਾ ਚਾਹਣਾ ਉਹਨਾਂ ਲੋਕਾਂ ਨੂੰ ਕਿ ਦਿਮਾਲੇ ਬੜੇ ਬੜਿਆ ਨੇ ਬੰਨੇ ਇੱਥੇ ਦਿਮਾਲਾ ਨੇ ਗਪੂਲੇ ਨੇ ਵੀ ਬੰਨੇ ਸੀ ਦਿਮਾਲੇ ਵਾਲੇ ਬੜੇ ਨੇ ਬੜੇ ਦਿਮਾਲਾ ਸਜਾ ਕੇ ਜਿਹੜਾ ਜੋ ਪੰਜਾਬ ਦਾ ਘਾਣ ਕੀਤਾ ਜੋ ਪੰਥ ਦਾ ਮਖੌਟਾ ਪਾ ਕੇ ਅਕਾਲੀ ਦਲ ਬਾਦਲ ਨੇ ਹੁਣ ਤੱਕ ਘਾੜ ਕੀਤਾ ਨੀਲੀ ਪੱਗ ਬੰਨ ਕੇ ਤੇ ਜੋ ਕੁਝ ਉਹਨਾਂ ਨੇ ਕੀਤਾ ਤੋ ਤੁਹਾਡੇ ਸਾਹਮਣੇ ਆ ਜੇ ਦਿਮਾਲਾ ਬਣ ਲਿਆ ਇਹਦਾ ਮਤਲਬ ਕਰੇ ਸਰਕਾਰ ਨੇ ਪਰਤਿਆ ਨਹੀਂ ਕਰਾਇਆ ਮੈਂ ਕਰਾਇਆ ਕਹਿੰਦਾ ਹੁਣ ਭਗਵਾਨਤਮਾਨ ਆ ਕੇ ਇਥੇ ਆਪ ਪਰਚਾ ਕਰਾਊਗਾ ਭਗਵਾਨਤਮਾਨ ਖੁਦ ਕਹੂਗਾ ਵੀ ਮੈਂ ਪਰਚਾ ਕਰਾਇਆਗਾ ਉਹ ਤੁਹਾਡੇ ਵਰਗੇ ਮੇਲੜ ਬੰਦੇ ਹੁੰਦੇ ਆ ਜਿਹੜੇ ਉਹਨਾਂ ਨੂੰ ਅੱਗੇ ਲਾਇਆ ਜਾਂਦਾ ਹੈਗਾ ਇਹ ਫਿਰ ਲੋਕਾਂ ਇੱਕ ਨਮਾ ਇਹਨਾਂ ਨੇ ਜਿਹੜਾ ਕਾਨੂੰਨ ਦੇ ਵਿੱਚ ਆ ਕਾਨੂੰਨ ਦੀਆਂ ਤੱਜੀਆਂ ਨੂੰ ਸਰੇ ਆਮ ਕੰਮੇ ਡਾਉਂਦੇ ਆ ਲੋਕਾਂ ਇੱਕ ਜਾਤੀ ਸੂਚਕਾ ਨਾਮ ਦੇ ਲੈ ਕੇ ਦੇਖੋ ਜਿਹੜਾ ਖਾਲਸਾ ਉਹ ਕਿਸੇ ਜਾਤ ਪਾਤ ਦਾ ਨੂੰ ਨਹੀਂ ਮੰਨਦਾ ਇਹ ਆਪ ਜਾਤ ਪਾਤ ਨੂੰ ਬਟਾਵਾ ਦੇ ਰਹੇ ਆ ਕਾਲਸ ਕਿ ਕਿਸੇ ਜਾਸਪਾਤ ਦੀ ਗੱਲ ਹੀ ਨਹੀਂ ਕਰਦਾ ਪੱਤਰਕਾਰ ਭਾਈਚਾਰਾ ਅਸੀਂ ਵੀ ਜਿਹੜਾ ਕਿ ਕਰੀਮ 20 ਸਾਲਾਂ ਤੋਂ ਇਸ ਖਿੱਤੇ ਨਾਲ ਜੁੜੇ ਹੋਏ ਆ ਪ੍ਰਿੰਟ মিডিਆ ਸੀ ਜਿਹੜਾ ਉਸ ਤੋਂ ਬਾਅਦ ਜਿਹੜਾ ਹੌਲੀ-ਹੌਲੀ ਸੋਸ਼ਲ ਮੀਡੀਆ ਦਾ ਜੋਗਾ ਆ ਤੇ ਇਸ ਨੂੰ ਜਿਹੜਾ ਇਸ ਕਰਕੇ ਜਿਹੜਾ ਬੜੇ ਇੱਥੇ ਜਿਹੜਾ ਬਦਮਾਨ ਵੀ ਪੈਦਾ ਹੋਏ ਤੇ ਪੱਤਰਕਾਰ ਵੀ ਪੈਦਾ ਹੋਏ ਚਲੋ ਹਰ ਇੱਕ ਦਾ ਅਧਿਕਾਰ ਆ ਹਰ ਇੱਕ ਦਾ ਬੋਲਣ ਦਾ ਲਹਿਜਾਗਾ ਪੱਤਰਕਾਰੀ ਕਰੋ ਔਰ ਇੰਨਾ ਵੀ ਨਾ ਗਰਜਾਓ ਕਿ ਸਰਕਾਰਾਂ ਦੇ ਥੱਲੇ ਲਾ ਕੇ ਕਿਸੇ ਦੇ ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕਰਾਉਣ ਲੱਗ ਜਾਓ ਕਿ ਸਾਡੀ ਜੀ ਬੇਇੱਜ਼ਤੀ ਕਰ ਦਿੱਤੀ ਬੇਇੱਜ਼ਤੀ ਕਰਨ ਨੂੰ ਦੱਸੋ ਤੁਹਾਨੂੰ ਕੀ ਕਹਿ ਦਿੱਤਾ ਕੀ ਤੁਹਾਡੇ ਡਾਂਗ ਮਾਰ ਦਿੱਤੀ ਬੰਦੇ ਨੇ ਬੇਇੱਜ਼ਤੀ ਤੁਸੀਂ ਕਰ ਰਹੇ ਹੋ ਅਗਲੇ ਦੀ ਉਲਟਾ ਤੁਸੀਂ ਪਰਚਾ ਕਰਵਾ ਰਹੇ ਹੋ ਬਹੁਤ ਮਦ ਭਾਗਾ ਗਾ ਇਹ ਇਹ ਪੱਤਰਕਾਰ ਦੇ ਨਾਮ ਤੇ ਜਿਹੜੇ ਕੁਝ ਲੋਕ ਹੁੰਦੇ ਆ ਉਹ ਕਲੰਕ ਨੇ ਮੈਂ ਤੁਹਾਨੂੰ ਹਰ ਸੋਸਾਇਟੀ ਵਿੱਚ ਕਹਿਣਾ ਹੈਗਾ ਅਸੀਂ ਵੀ ਪੱਤਰਕਾਰ ਆ ਸਾਡੇ ਵਿੱਚ ਵੀ ਬਹੁਤ ਕਮੀਆਂ ਹੋਣਗੀਆਂ ਅਸੀਂ ਵੀ ਕਿਸੇ ਦੇ ਲਈ ਕਲੰਕ ਬਣ ਸਕਦੇ ਆ ਸਾਨੂੰ ਵੀ ਜਿਹੜਾ ਸਮੇਂ-ਸਮੇਂ ਸਰ ਜਿਹੜਾ ਨੰਗਿਆ ਜਰੂਰ ਕਰਨਾ ਚਾਹੀਦਾ ਲੋਕਾਂ ਨੂੰ ਕਿ ਕਿਹੜਾ ਪੱਤਰਕਾਰ ਆ ਪੰਥਕਾ ਕਿਹੜਾ ਸਰਕਾਰੀ ਦਲਾਲ ਆ ਕਿਹੜਾ ਸੱਚ ਦੀ ਗੱਲ ਕਰਦਾਗਾ ਜਾਂ ਕਿਹੜਾ ਇੱਕ ਪੱਤਰਕਾਰ ਦੇ ਨਾਂ ਤੇ ਗੁੰਡਾਗਰਦੀ ਕਰਦਾਗਾ ਇਹ ਜਰੂਰ ਸਾਨੂੰ ਵਿਚਾਰਨਾ ਚਾਹੀਦਾ ਲੋਕਾਂ ਨੂੰ ਸਾਡੀ ਆਮ ਪਬਲਿਕ ਨੂੰ ਇਹ ਸੋਚਣਾ ਚਾਹੀਦਾ ਕਿ ਹਰ ਇੱਕ ਮੈਗ ਤੱਕ ਕਿ ਮੂੰਹ ਦੇ ਵਿੱਚ ਥੋੜਾ ਤੱਕ ਜਾਂਦਾ ਹਰ ਇੱਕ ਦਾ ਮਿੱਤਾ ਅਨੁਕੂਲ ਜ਼ਰੂਰੀ ਥੋੜੀ ਆ ਕਿ ਤੁਸੀਂ ਜਿਹੜਾ ਉਹਨਾਂ ਸਰਕਾਰਾਂ ਨੂੰ ਜਿਨ੍ਹਾਂ ਨੇ ਪੱਤੀ-ਪੱਤੀ ਸਾਲ ਰਾਜ ਕੀਤਾ ਉਹਨਾਂ ਨੂੰ ਕਦੇ ਸਵਾਲ ਨਹੀਂ ਕਰਨੇ ਨਾ ਹੀ ਤੁਹਾਨੂੰ ਸਵਾਲ ਕਰਨ ਦੀ ਉਹਨੀ ਔਕਾਤ ਆ ਤੇ ਨਾ ਹੀ ਸਾਡੀ ਆ ਸਿੱਧੀ ਗੱਲ ਆ ਕੁਝ ਹੀ ਪੱਤਰਕਾਰ ਨੇ ਚਿੰਦੇ ਪੰਜਾਬ ਦੇ ਵਿੱਚ 1-2% ਜਿਹੜੇ ਕਿ ਹੱਕ ਢਾ ਕੇ ਸੱਚੀ ਗੱਲ ਕਰ ਸਕਦੇ ਆ ਜਿਨ੍ਹਾਂ ਨੂੰ ਨੌਲੇਜ ਆ ਜਿਨ੍ਹਾਂ ਨੂੰ ਕੱਖ ਦੀ ਨੌਲੇਜ ਨਹੀਂ ਉਹ ਕਹਾਣੀ ਮੈਂ ਵੀ ਪੱਤਰਕਾਰਾਂ ਮੈਂ ਵੀ ਜਿਹੜਾ ਆਮ ਲੋਕਾਂ ਨੂੰ ਕੱਲ ਪਾਰਟੀ ਆਈ ਆ ਅਜੋ ਨੌਜਵਾਨ ਨੇ ਕਥਾਵਾਚ ਕੇ ਨੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਗੱਲ ਪੈ ਗਿਆ ਖੈਰ ਇਹ ਲੋਕਾਂ ਨੂੰ ਸੋਚਣਾ ਜ਼ਰੂਰ ਚਾਹੀਦਾ ਕੌਣ ਜਿੱਤੂ ਕੌਣ ਹਾਰੂ ਇਹ ਲੋਕ ਤਰਤਾਸਾ ਉਹਦੇ ਜਿਹੜਾ ਤੈਅ ਕਰਨਗੇ ਤੇ ਕੀ ਇਤਿਹਾਸ ਰਚਿਆ ਜਾਊਗਾ ਜਾਂ ਫਿਰ ਲੋਕ ਫਿਰ ਉਹਨਾਂ ਨੂੰ ਜਿਹੜਾ ਜਿਨ੍ਹਾਂ ਨੇ ਕਤਲਿਆਂ ਕਰਾਇਆ ਸੀ ਜਾਂ ਜਿਨ੍ਹਾਂ ਨੇ ਕਤਲ ਕੀਤਾ ਸੀ ਜਾ ਜਿਨ੍ਹਾਂ ਦੀ ਸਿਹਤ ਹੋਇਆ ਸੀ ਕੀ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਗੇ ਇਹ ਪੱਤਰਕਾਰ ਦਾ ਮਿਆਰ ਅੱਜ 24 ਡਿਗਰੀ ਹੈਗਾ ਜਿਸ ਤਰ੍ਹਾਂ ਮੈਂ ਕਹਿੰਦਾ ਕਿ ਹਰ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਹੁੰਦੀਆਂ ਉਸ ਤਰ੍ਹਾਂ ਪੱਤਰਕਾਰ ਭਾਈਚਾਰੇ ਵਿੱਚ ਵੀ ਜਿਹੜਾ ਬਹੁਤ ਕਾਲੀਆਂ ਭੇਡਾਂ ਨੇ ਜ਼ਿਆਦਾਤਰ ਕਾਲੀਆਂ ਭੇਡਾਂ ਨੇ ਪੱਤਰਕਾਰ ਬਹੁਤ ਇਸ ਵਿੱਚ ਘਟ ਨੇ ਬਹੁਤ ਜ਼ਿਆਦੇ ਮੈਂ ਹੁਣ ਉੱਤੇ ਕੀ ਕਹਾ ਤੇ ਇਹ ਤੁਸੀਂ ਸਮਝ ਲਏ ਹਸਿਆਰਾ ਮੇਰਾ ਜਿਸ ਤਰ੍ਹਾਂ ਮੈਂ ਪੌਲਸ ਨੂੰ ਕਹਿਣਾ ਹੁੰਨਾ ਕਿ ਪੌਲਸ ਦੇ ਵਿੱਚ ਪੇਡਾਂ ਜਿਹੜੀਆਂ ਕਾਫੀ ਆ ਕਾਲੀਆਂ ਤੇ ਸੁੱਚੇ ਸੁੱਚੇ ਬੰਦੇ ਬਹੁਤ ਘੱਟ ਆ ਪੁਲਿਸ ਮੁਲਾਜ਼ਮਾਂ ਆਪਸਰ ਬਹੁਤ ਘੱਟ ਨਜ਼ਰ ਆਉਂਦੇ ਆ ਤੇ ਦੂਸਰੀ ਖਬਰ ਜੁੜੀ ਅੱਜ ਮਠੰਡੇ ਦੇ ਵਿੱਚ ਪੀਸੀ ਸੀ ਅੱਜ ਕੰਗਨਰ ਨੌਤ ਦੀ ਉਹ ਕੰਗਨਰ ਨੌਤ ਆ ਜਿਹੜੀ ਕਿ ਸਮੇਂ ਸਿਰ ਬਵਾਦਾਂ ਦੇ ਵਿੱਚ ਰਹੀ ਆ ਜਦੋਂ ਉਦਦਲਣ ਹੋਇਆ 2021 ਦੇ ਵਿੱਚ ਕਿਸਾਨੀ ਸੰਘਰਸ਼ ਦੇ ਵਿੱਚ ਵਿੱਢਿਆ ਗਿਆ ਉਦੋਂ ਉਹਨੇ ਨਾਂ ਲੈ ਕੇ ਜਿਹੜਾ ਸਾਡੀਆਂ ਮਾਵਾ ਭੈਣਾਂ ਨੂੰ ਇਹ 1.5 100 ਤੇ ਦਿਹਾੜੀਆਂ 100 100 ਤੇ ਦਿਹਾੜੀਆਂ ਲਿਆਉਂਦੇ ਨੇ ਇਹ ਕਿਸਾਨਾ ਇਹਨਾਂ ਨੂੰ ਦਿਹਾੜੀ ਦਿੰਦੇ ਆ ਜਾਨੀ ਕਿ ਹੋਰ ਆਪਸ਼ਬਦ ਬੋਲੇ ਉਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਉਹਨਾਂ ਦੇ ਬਵਾਦ ਜੁੜੇ ਰਹੇ ਮਿਸਕੋ 에어ਪੋਰਟ ਦਾ ਜਿਹੜਾ ਜੇਤੇ ਉਹਨੇ ਚੰਨਾਸੀ ਤੇ ਉੱਥੇ ਜਿਹੜਾ ਉਸ ਮੁਲਾਜ਼ਮ ਦੇ ਨਾਲ ਉਹਦਾ ਰੱਪੜ ਪੈਂਦਾਗਾ ਇੱਕ ਉਸ ਲੇਡੀ ਜਿਹੜੀ ਕਿ ਫੌਜ ਦੇ ਵਿੱਚ ਭਰਤੀ ਹੁੰਦੀ ਆ ਉਹ ਉਹਨੂੰ ਵੀ ਜਿਹੜਾ ਖਾਲਸਤਾਨ ਦੇ ਸ਼ਬਦ ਕਹੇ ਜਾਂਦੇ ਆ ਜਾਨੀ ਕਿ ਕਿਦੇ ਕਿਸਾਨਾਂ ਤੇ ਕਿਦੇ ਸਿੱਖਾਂ ਨੂੰ ਗਾਲਾਂ ਕੱਢਣੀਆਂ ਕਿਦੇ ਸਿੱਖਾਂ ਨੂੰ ਕਿਦੇ ਪੰਜਾਬ ਨੂੰ ਕਹਿੰਦੇ ਨਾ ਇਹ ਪੰਜਾਬ ਨਸ਼ੇੜੀਆ ਪੰਜਾਬ ਦਾ ਨਸ਼ਾ ਹਿਮਾਚਲ ਦੇ ਵਿੱਚ ਜਾਂਦਾ ਪੰਜਾਬ ਨੂੰ ਟਾਰਗੇਟ ਕਰਨ ਵਾਲੀ ਉਹ ਕੰਗਣ ਅਰ ਨੌਤ ਜਿਹੜੀ ਕਿ ਬੀਜੇਪੀ ਦੀ ਮੈਂਬਰ ਵੀ ਆ ਪਾਰਲੀਮੈਂਟ ਵੀ ਜਿਹੜਾ ਉਹ ਪੌੜੀਆਂ ਚੜੀ ਆ ਤੇ ਅਦਾਕਾਰ ਵੀ ਆ ਤੇ ਅੱਜ ਉਹਦੀ ਬਠਿੰਡੇ ਪੇਸੇ ਸੀ ਮਾਨਹਾਨ ਦਾ ਕੇਸ ਕੀਤਾ ਹੋਇਆ ਬੇਬੇ ਮਹਿੰਦਰ ਕੌਰ ਨੇ ਤੇ ਅੱਜ ਉਹਦੀ ਪੇਸੀਸ ਤੇ ਪੁਲਿਸ ਸੌਣੀ ਦੇ ਵਿੱਚ ਬਟੰਡਾ ਸੌਣੀ ਦੇ ਵਿੱਚ ਤਬਦੀਲ ਕਰ ਦਿੱਤਾ ਪੁਲਿਸੀ ਪੁਲਿਸ ਇਹ ਲੋਕ ਗਾਲਾ ਕੱਢ ਕੇ ਮਸ਼ਹੂਰ ਹੁੰਦੇ ਆ ਇਹ ਲੋਕ ਤੁਹਾਨੂੰ ਗਾਲਾ ਕੱਢਣ ਤਾਂ ਇਹਨਾਂ ਨੂੰ ਸੁਰੱਖਿਆ ਮਿਲਦੀ ਆ ਇਹ ਤੁਹਾਨੂੰ ਤੁਹਾਡੇ ਪੰਜਾਬ ਨੂੰ ਗਾਲਾ ਕੱਢਣਾ ਇਹਨਾਂ ਨੂੰ ਸੁਰੱਖਿਆ ਮਿਲਦੀ ਆ ਇਹ ਤੁਹਾਨੂੰ ਖਾਸ ਤਨੀ ਅਤਵਾਦੀ ਕਰਦਣਾ ਤਾਂ ਇਹਨਾਂ ਨੂੰ ਸੁਰੱਖਿਆ ਮਿਲਦੀ ਆ ਤਾਂ ਅੱਜ ਪੰਜਾਬ ਸਰਕਾਰ ਹਵਾਜਤ ਕਰ ਰਹੀ ਇਹਨਾਂ ਲੋਕਾਂ ਦੀ ਜਿੰਨਾ ਕਿ ਸਾਡੇ ਮਾਮਾ ਭੈਣਾਂ ਨੂੰ ਟਕੇ ਟਕੇ ਦੀਆਂ ਦੱਸਿਆ ਹੋਵੇ ਅਜ ਉਹਦੇ ਖਾਤਰ ਸਾਰੀ ਪੰਜਾਬ ਪੁਲਿਸ ਝੋਕ ਦਿੱਤੀ ਆ ਰਾਖੀ ਕਰਨ ਲੋ ਉਹਦੀ ਅਖੇ ਕਿੱਡੀ ਬੇਸ਼ਰਮੀ ਵਾਲੀ ਗੱਲ ਆ ਇਹ ਪੰਜਾਬ ਦੇ ਲਈ ਪੰਜਾਬ ਦੇਆਂ ਟੀਆਂ ਪਹਿਣਾ ਔਰਤਾਂ ਨੂੰ ਮੰਦਾ ਸ਼ਬਦ ਬੋਲੇ ਤੇ ਪੰਜਾਬ ਨੂੰ ਇਹ ਗੱਲ ਕਹੇ ਕਿ ਪੰਜਾਬ ਦੇ ਵਿੱਚੋਂ ਚਿੱਟਾ ਸਾਰਾ ਹਿਮਾਚਲ ਨੂੰ ਜਾਂਦਾ ਜਿਹੜੇ ਕਿ ਹਿਮਾਚਲ ਜਿਹੜਾ ਬਰਬਾਦ ਕਰ ਦਿੱਤਾ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਵਾਲ ਉਹ ਚੁੱਕਦੀ ਆ ਤੇ ਪਰ ਅਜ ਹਵਾਜਤ ਪੰਜਾਬ ਸਰਕਾਰ ਕਰ ਰਹੀ ਆ ਉਸ ਕੰਗੜਨ ਰੌਤ ਦੀ ਅਗਲੇ ਖਬਰ ਜੁੜਦੇ ਆ ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੱਲਰ ਜਿਹੜਾ ਕਿ ਕਰੀਬ 30 ਸਾਲਾਂ ਤੋਂ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ ਮਾਨਸਿਕ ਤੌਰ ਤੇ ਜਿਹੜਾ ਸਥਿਤੀ ਉਹਦੀ ਗੁਜ਼ਰ ਰਹੀ ਹੈਗਾ ਕਾਫੀ ਲੰਬੇ ਸਮੇਂ ਤੋਂ ਉਹਦੀ ਰੀੜ ਦੀ ਹੱਡੀ ਵਿੱਚ ਵੀ ਦਰਦ ਆ ਜਾਨੀ ਕਿ ਪੂਰਾ ਮਾਨਸਿਕ ਰੋਗੀ ਤਰ੍ਹਾਂ ਉਹ ਨੌਜਵਾਨ ਪ੍ਰੋਫੈਸਰ ਸੀ ਜਿਹੜਾ ਜਿਹੜਾ ਕਿ ਇਹ ਦੱਸਿਆ ਜਾ ਰਿਹਾ ਕਿ ਮਨਿੰਦਰਜੀਤ ਬੇਟਾ ਬੰਬ ਬਲਾਸਟ ਦੇ ਵਿੱਚ ਜਖਮੀ ਹੋ ਗਿਆ ਸੀ ਤੇ ਹੁਣ ਬੇਟੇ ਦੇ ਤਿਹਾਰ ਜਿਹਦੇ ਵਿੱਚ ਬੰਦ ਆ ਸ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਜਿਹੜੀ ਗੱਲ ਚੱਲ ਰਹੀ ਆ ਕਿ ਉਹਦੀ ਰਿਹਾਈ ਹੋ ਜਾਣੀ ਆ ਇੱਕ ਅਪੀਲ ਲਿਖੀ ਆ ਇੱਕ ਚਿੱਠੀ ਲਿਖੀ ਇੱਕ ਖੱਤ ਲਿਖਿਆਗਾ ਕਹਿੰਦਾ ਭੁੱਲਰ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕਹਿੰਦਾ ਇਹਦੀ ਰਿਹਾਈ ਨਾ ਕੀਤੀ ਜਾਵੇ ਮਨਿੰਦਰਜੀਤ ਬਿੱਟੇ ਨੇ ਲਿਖੀ ਆ ਪੱਤਰ ਆ ਕਹਿੰਦਾ ਭੁੱਲਰ ਦੀ ਰਿਹਾਈ ਨੈਸ਼ਨਲ ਸੁਰੱਖਿਆ ਲਈ ਵੱਡਾ ਕਹਿੰਦਾ ਖਤਰਾ ਹੈਗਾ ਬਿੱਟੇ ਨੇ ਦਿੱਲੀ ਦੇ ਸੀਐਮ ਤੇ ਜਿਲ੍ਹਾ ਅਧਿਕਾਰੀਆਂ ਨੂੰ ਜਿਹੜਾ ਪੱਤਰ ਲਿਖਿਆਗਾ ਦੇਖੋ ਇਹ ਬਿੱਟਾ ਹੋਇਆ ਜਾਂ ਇੱਕ ਦੋ ਹੋਰ ਹੋਏ ਇਹਨਾਂ ਨੇ ਹਰ ਇੱਕ ਸਿੱਖ ਕੌਮ ਦਾ ਚਾਹੇ ਕੋਈ ਸਿੱਖ ਸਿੱਖ ਕੌਮ ਦੀ ਗੱਲ ਕਰਦਾ ਤੇ ਉਹਦੇ ਵਿੱਚ ਇਹਨਾਂ ਲੱਤ ਡੋਣੀ ਡੋਣੀ ਆ ਤੇ ਇਹਨਾਂ ਤੇ ਕਦੇ ਚੰਗਾ ਕੰਮ ਨਾ ਹੋਇਆ ਤੇ ਨਾ ਕਦੇ ਹੋਣਾਗਾ ਤੇ ਸਰਿਆਂ ਇਹ ਲੋਕ ਨੇ ਜਿਹੜੇ ਤੁਹਾਡੇ ਉੱਪਰ ਇਕੋ ੱੱੱੱੱੱ ਬੱਬਾ ਬਣੇ ਹੋਏ ਕਾਲਾ ਤੇ ਜਿਹੜਾ ਸਿਕੋਂ ਨੂੰ ਬੰਗਾ ਰਹੇ ਨੇ ਪਰ ਅਸੀਂ ਲੋਕ ਸੁੱਤੇ ਪਏ ਆ ਕਦੇ ਕਿਸੇ ਨੇ ਮਿੱਟੀ ਦਾ ਵਿਰੋਧ ਨਹੀਂ ਕੀਤਾ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਚੱਲੀਆਂ ਚੱਕ ਕੇ ਵਿਰੋਧ ਕਰੋ ਕਹਿਣ ਦਾ ਭਾਵ ਕਿ ਹਰ ਵੇਲੇ ਇਹਦੀ ਤੁਸੀਂ ਸਰਦਾਵਲੀ ਦੇਖ ਲਿਓ ਜਦੋਂ ਟੀਵੀ ਚੈਨਲ ਤੇ ਆਉਂਦਾ ਹੈਗਾ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਭਾਸ਼ਾ ਜਿਹੜਾ ਲੈਂਗੂ ਹੁੰਦੀ ਹੈ ਇਹਦੀ ਵਰਤਦਾ ਹੈਗਾ ਪਰ ਸਾਰੇ ਚੁੱਪ ਰਹਿੰਦੇ ਆ ਦੂਸਰੇ ਪਾਸੇ ਅੰਮਰਤਪਾਲ ਨੂੰ ਕਹਿੰਦਾ ਰਾਜਾ ਬੜਿੰਗ ਕਹਿੰਦਾ ਅੰਬਰਤ ਪਾਲ ਅੰਬਰਤ ਸਿਕਾਉਂਦਾ ਸੀ ਤੇ ਕਹਿੰਦਾ ਚੰਗਾ ਸੀ ਪਰ ਕਹਿੰਦਾ ਹੁਣ ਅੰਬਰਤ ਸਿਕਾਉਣ ਤੋਂ ਬਾਅਦ ਕਹਿੰਦਾ ਉਹਨੇ ਪਾਰਟੀ ਜੁਆਇਨ ਕਰ ਲਈ ਆ ਆਪਣੀ ਪਾਰਟੀ ਬਣਾ ਲਈ ਕਹਿੰਦਾ ਹੁਣ ਤਾਂ ਸਾਡੇ ਵਰਗਾ ਹੋ ਗਿਆ ਕਹਿੰਦਾ ਜੇ ਉਹ ਅੰਬਰਤ ਸਿਕਾਵੇ ਤਾਂ ਅਸੀਂ ਤਾਂ ਸਾਥ ਦੇਵਾਂਗੇ ਕਹਿੰਦਾ ਪਰ ਪਾਰਟੀ ਨਾ ਬਣਾਵੇ ਯਾਨੀ ਕਿ ਡਰਦਿਆਂ ਐਡੀਆਂ ਚੂਲਾ ਹਿੱਲੀਆਂ ਪਈਆਂ ਨਾ ਪਾਰਟੀਆਂ ਦੀਆਂ ਨਾ ਇਹਨਾਂ ਨੂੰ ਆਮਾ ਦੀ ਪਾਰਟੀ ਦਿੰਦੀ ਆ ਰਾਜੇ ਬੜਿੰਗ ਨੂੰ ਨਾ ਸਖਬੀਰ ਬਾਦਲ ਦੀ ਪਾਰਟੀ ਦਿੰਦੀ ਆ ਅਕਾਲੀ ਦਾਲਾ ਬਾਦਲਾ ਨਾ ਕੋਈ ਹੋਰ ਪਾਰਟੀ ਦਿੰਦੀ ਆ ਸਿਰਫ ਇੱਕ ਐਮਪੀ ਭਾਈ ਅੰਬਤਪਾਲ ਸਿੰਘ ਦਿਸਦਾ ਜੋ ਕਿ ਐਸਵੇ ਡਿਬ੍ਰੂਗੜ ਜੇਲ੍ਹ ਦੇ ਵਿੱਚ ਬੰਦਾ ਉਹਦੇ ਉੱਪਰ ਸਿਰਫ ਨਸਾਨੇ ਸਾਧਨ ਤੋਂ ਇਲਾਵਾ ਇਹਦੇ ਸਵਾਇ ਕੁਝ ਹੋਰ ਹੈ ਨਹੀਂ ਲੋਕਾਂ ਦੇ ਇਹ ਸਾਰੀਆਂ ਪਾਰਟੀਆਂ ਬਸਤ ਸਿੰਘ ਬਲਟੋਆ ਤੋਂ ਕਮ ਸ਼ੁਰੂ ਹੋਇਆ ਸੀ ਸਖਬੀਰ ਬਾਦਲ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕਵੇਂ ਤੰਤਾ ਲੱਗਿਆ ਤੇ ਪਰ ਖੰਡੂਰ ਸਾਹਿਬ ਆਸਤੀਆਂ ਨੇ ਜਿਹੜਾ 4 ਲੱਖ ਵੋਟਾਂ ਪਾਈਆਂ 297 ਹਜ਼ਾਰ ਵੋਟਾਂ ਦੇ ਜਿਹੜਾ ਫਰਕ ਦੇ ਨਾਲ ਜਿੱਤਿਆ ਐਮਪੀ ਬਣਿਆ ਜੋ ਕਿ ਅਜੇ ਤੱਕ ਪੌੜੀਆਂ ਨਹੀਂ ਚੜਨ ਦਿੱਤਾ ਗਿਆ ਤੇ ਲੋਕਾਂ ਨੂੰ ਇਹ ਡਰ ਪਤਨ ਕਿਉਂ ਸਤਾ ਰਹੇ ਆ ਦੂਸਰੇ ਪਾਸੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆ ਉਹਨਾਂ ਨੇ ਬਿਆਨ ਦੇ ਵਿੱਚ ਉਹ ਕਿਹਾਗਾ ਅਕਾਲੀਆਂ ਨੇ ਕਹਿੰਦਾ ਗੁਰੂ ਦੀ ਬਾਣੀ ਗਲੀਆਂ ਦੇ ਵਿੱਚ ਰੋਲੀ ਆ ਤੇ ਕਾਂਗਰਸ ਨੇ ਕਹਿੰਦਾ ਟੈਂਕ ਚੜਾਏ ਨੇ ਤੇ ਹਲੇ ਵੀ ਕਿਹੜੇ ਮੂੰਹ ਦੇ ਨਾਲ ਆ ਕਹਿੰਦਾ ਬੋਟਾ ਮੰਗਣ ਆਏ ਨੇ ਇਹ ਵੀ ਇੱਕ ਵੱਡਾ ਸਵਾਲ ਆ ਇਹ ਲੋਕਾਂ ਦੇ ਜਨ ਦੇ ਵਿੱਚ ਆ ਦੇਖੋ ਅਸੀਂ ਕਿਸੇ ਦੇ ਵਿਰੋਧੀ ਨਹੀਂ ਨਾ ਹੀ ਕਿਸੇ ਦੇ ਹਮੇਤੀ ਆ ਨਾ ਹੀ ਕਿਸੇ ਦੇ ਅੰਨੇ ਭਗਤਾ ਗੱਲ ਇਹ ਆ ਜਿੰਨੀ ਇੱਕ ਕੌੜਾ ਸੱਚ ਹੁੰਦਾ ਉਹ ਤੁਹਾਨੂੰ ਸੁਣਾਉਣੇ ਆ ਬੇਸ਼ੱਕ ਭਗਵਾਨ ਜੀ ਤਮਨ ਇਹ ਬਿਆਨ ਹੋ ਸਕਦਾ ਕਿ ਚੋਣਾਂ ਮਤਾਕ ਦਿੱਤਾ ਹੋਵੇ ਪਰ ਗੱਲ ਹੈ ਸੱਚੀ ਆ ਗੱਲ ਨੂੰ ਇਹਨੂੰ ਚਠਲਾਇਆ ਨਹੀਂ ਜਾ ਸਕਦਾ ਸਾਹਮਣੇ ਤੁਹਾਡੇ ਟੈਂਕ ਚੜਾਏ ਆ ਉੱਤੇ ਟੈਂਕ ਚੜਾ ਕੇ ਨੇ ਸਾਰੇ ਇਕੱਲੇ ਦਰਬਾਰ ਸਾਹਿਬ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਲਾਸਾਂ ਦੀ ਲਾਸਾਂ ਢੇਰ ਲਾਏ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਅੱਗ ਲਾਈਆਂ ਗਈਆਂ ਉਹ ਵੀ ਸਿੱਖ ਭੁੱਲ ਗਏ 78 ਦਾ ਸਾਕਾ ਵੀ ਭੁੱਲ ਗਏ 83 ਦਾ ਵੀ ਭੁੱਲ ਗਏ ਨਵੰਬਰ 1984 ਕਤਲੇਆਮ ਤਿੰਨ ਦਿਨ ਹੁੰਦਾ ਰਿਹਾ ਕਿ ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਉਬਿਸਖ ਭੁੱਲ ਗਏ ਤੇ 90 ਤੋਂ 95 ਦਹਾਕੇ ਤੱਕ ਚਾਰ ਪੰਜ ਸਾਲ ਜਿਹੜਾ ਸਿੱਖਾਂ ਦੇ ਨੂੰ ਜਿਹੜਾ ਘਰਾਂ ਦੇ ਵਿੱਚੋਂ ਕੜ-ਕੜ ਕੇ ਝੋਟੇ ਪੁਲਸ ਮਕਾਲੇ ਬਣਾ ਕੇ ਜਿਹੜਾ ਕਾਂਗਰਸ ਦੀ ਸਰਕਾਰ ਵੱਲੋਂ ਜਿਹੜਾ ਨਹਿਰਾਂ ਹਦਰਾਵਾਂ ਦੇ ਵਿੱਚ ਤੋਰਿਆ ਗਿਆ ਸਰਿਆਂ ਵਕਾਣ ਕੀਤਾ ਗਿਆ ਸੂਬੇ ਸਰਹੰਦ ਵਰਗੇ ਕਿੰਨੇ ਬੱਚੜਾ ਅਸਰਾ ਹੋਏ ਤੇ ਉਹ ਸਾਰਾ ਲੋਕਾਂ ਨੂੰ ਚੇਤਾ ਭੁੱਲ ਗਿਆ ਲੋਕ ਕਹਿੰਦੇ ਸੀ ਅਕਾਲੀਆਂ ਕੋਈ ਕਹਿੰਦੇ ਕਾਂਗਰਸੀ ਕੋਈ ਕਹਿੰਦੇ ਫਲਾਨੇ ਦੀ ਧੌਂਕੇ ਆ ਜਿਹੜੇ ਲੋਕ ਆਪਣੀ ਹੋਂਦ ਦਾ ਆਪਣੀ ਰਵੈਤਾਂ ਆਪਣਾ ਸਿੱਖ ਧਰਮ ਦਾ ਫਲਸਫਾ ਆਪਣੇ ਮੁੱਢਾ ਮੂਲ ਸੰਧਾਤ ਜੋ ਭੁੱਲ ਜਾਂਦਾਗਾ ਉਹ ਬਹੁਤ ਟਾਈਮ ਆ ਜਿਹੜਾ ਉਹ ਸਿੱਖ ਕਹੋਂ ਦੇ ਪਹਿਲੀ ਗੱਲ ਤਾਂ ਲੈ ਕੀ ਹੈ ਨਹੀਂ ਉਹਨੂੰ ਸਿੱਖ ਕਹਿਣੇ ਹੀ ਬਹੁਤ ਸ਼ਰਮਨਾਕ ਗੱਲ ਆ ਕਿਉਂਕਿ ਸਿੱਖ ਦਾ ਕਰਤਾਰ ਨਹੀਂ ਹੁੰਦਾ ਸਿੱਖ ਨਾ ਕਿਸੇ ਨੂੰ ਭੈ ਦਿੰਦਾ ਨਾ ਡਰਾਉਂਦਾ ਤੇ ਨਾ ਹੀ ਕਿਸੇ ਤੋਂ ਡਰਦਾਗਾ ਨਾ ਹੀ ਸਿੱਖ ਕਿਸੇ ਤੋਂ ਵਾਦਾ ਕਰਦਾਗਾ ਮਲਜੂਮ ਦੇ ਰੱਖਿਆ ਕਰਦਾਗਾ ਤੀਆਂ ਭੈਣਾਂ ਦੀ ਰੱਖਿਆ ਕਰਦਾਗਾ ਜੰਨਦੂ ਦੀ ਰਾਖੀ ਲਈ ਨਵੇਂ ਪਾਸਾ ਨੇ ਆਪਣਾ ਸੇਹ ਦਿੱਤਾ ਤੇ ਤੁਹਾਨੂੰ ਸਾਰਾ ਇਸ ਇਤਿਹਾਸ ਬਾਰੇ ਜਾਣਕਾਰੂ ਆ ਪਰ ਪਤਾ ਨਹੀਂ ਫੇਰ ਵੀ ਕਿਉਂ ਸਾਡੇ ਲੋਕ ਆ ਜਾਣ ਬੁੱਝ ਕੇ ਅੱਜ ਉਸ ਸਰਕਾਰ ਦੇ ਹੱਕ ਦੇ ਵਿੱਚ ਖਲੋ ਜਾਂਦੇ ਆ ਜਿਨ੍ਹਾਂ ਨੇ ਸਾਡਾ ਸਤਿਆਨਾਸ਼ ਘਾਣ ਕੀਤਾ ਹੋਵੇ ਇਸ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਲਿਖਿਓ ਤੇ ਹੋਰ ਵੀ ਕਈ ਐਗ ਖਬਰਾਂ ਨੇ ਉਹ ਅਗਲੀ ਵੀਡੀਓ ਤੱਕ ਸੁਣਾਵਾਂਗੇ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਵਰਦੀ ਕਾਲਸਾਬਾ ਜੀ ਕੀ ਫਤ